ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਭਾਈ ਰੂਪਾ, ਜਿਲਾ ਬਠਿੰਡਾ, ਤਹਿਸੀਲ ਦੋਸਤੋ ਫੂਲ ਪੈ ਜਾਂਦੀ ਆ। ਦੋਸਤੋ, ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਇਸ ਘਰ 'ਚ ਪਸ਼ੂ ਪਾਲਣ ਦਾ ਕੰਮ ਸਹਾਇਕ ਧੰਦੇ ਤੌਰ ਤੇ ਤਿੰਨ ਚਾਰ ਦੇ ਕਰੀਬ ਬਾਈ ਨੇ ਨੱਕ ਘਰੇ ਰੱਖੇ ਹੋਏ ਆ। ਇੱਕ ਬਾਈ ਨੇ ਬਹੁਤ ਚੰਗੀ ਜਰਸੀ ਗਾਂ ਵਿਕਾਊ ਕੀਤੀ ਆ, ਸੂਣ ਨੂੰ ਤਿਆਰ ਆ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਚੌਥਾ ਸੂਆ ਗਾਂ ਸੂਣ ਵਾਲੀ ਆ। ਡੇਟ ਮੁਤਾਬਕ ਹਜੇ ਸਤਾਈ ਤਰੀਕ ਨੂੰ ਬਾਈ ਕਹਿੰਦਾ ਦਿਨ ਵੈੜ ਦੇ ਪੂਰੇ ਹੋ ਜਾਣੇ ਆ। ਉੱਪਰ ਬਾਈ ਕਹਿੰਦਾ ਕੁਛ ਕੁ ਦਿਨ ਲੈ ਕੇ ਜਾਊਗੀ। ਪਹਿਲੇ ਸੂਏ ਬਾਈ ਨੇ ਗਾਂ ਖਰੀਦੀ ਸੀਗੀ। ਤੀਜੇ ਸੂਏ ਬਾਈ ਕਹਿੰਦਾ ਆਪਣੇ ਘਰੇ ਨਾਰਮਲ ਸੇਵਾ ਤੇ ਵੀਹ ਲੀਟਰ ਦੁੱਧ ਖੁੱਲ੍ਹਾ ਚਵਾਇਆ। ਤੇ ਬਾਈ ਕਹਿੰਦਾ ਜੇ ਸੇਵਾ ਚੰਗੀ ਹੋ ਜੇ ਤਾਂ ਪੱਚੀ ਲੀਟਰ ਦੁੱਧ ਵੀ ਜਾ ਵੜਦੀ ਹੈ ਨਾਰਮਲ। ਐਤਕੀ ਚੌਥਾ ਸੂਆ ਸੂਣਾ ਵਾ, ਪਰ ਬਾਈ ਦੀ ਮੈਨੂੰ ਇੱਕ ਗੱਲ ਬਹੁਤ ਜ਼ਿਆਦਾ ਵਧੀਆ ਲੱਗੀ, ਕਿਉਂਕਿ ਬਾਈ ਨੇ ਸੂਆ ਬਿਲਕੁਲ ਸਹੀ ਦੱਸਿਆ। ਚੌਥਾ ਸੂਆ ਸੂਣਾ ਵਾ ਬਾਈ ਕਹਿੰਦਾ, ਤੇ ਆਪਣਾ ਵਪਾਰ ਦਾ ਕੰਮ ਬਾਈ ਕਹਿੰਦਾ ਕੋਈ ਨਹੀਂ, ਘਰੇ ਰੱਖੀ ਹੈਗਾ ਬਾਈ ਕਹਿੰਦਾ। ਤੇ ਦੇਖ ਸਕਦੇ ਆ ਦੋਸਤੋ, ਹਵਾਨੇ ਦੀ ਕੁਆਲਿਟੀ ਬਹੁਤ ਜ਼ਿਆਦਾ ਸਾਫ਼ ਆ, ਪੱਟਾਂ ਦੇ ਸੰਨ 'ਚ ਪੂਰਾ ਹਵਾਨਾ ਫਸਿਆ ਹੋਇਆ ਵੈੜ ਤੇ ਦੋਸਤੋ ਚੈੱਕ ਕਰ ਸਕਦੇ ਆ। ਚਾਰੇ ਥਣਾਂ ਦਾ ਸਾਈਜ਼ ਸੋਹਣਾ ਵਾ, ਮੁੱਠੀ ਵਾਲੇ ਥਣ ਲੱਗੇ ਹੋਏ ਆ, ਭੋਰਾ ਥਣਾਂ 'ਚ ਫੋੜ ਛਾਂਗ ਨਹੀਂ। ਦੇਖ ਸਕਦੇ ਆ ਦੋਸਤੋ ਹਵਾਨੇ ਦੀ ਕੁਆਲਿਟੀ, ਬਹੁਤ ਵਾਲ ਢਿੱਲਾਂ ਪਈਆਂ, ਵੈੜ ਨੇ ਵਾਲ ਢਿੱਲਾਂ ਕੱਢ ਕੇ ਹਵਾਨਾ ਕੱਸ ਕੇ ਤੇ ਫਿਰ ਸੂਣਾ ਦੋਸਤੋ। ਫੁੱਲ ਵੱਡੇ ਕੱਦ ਕਾਠ ਵਾਲੀ ਦੋਸਤੋ ਵੈੜ ਆ, ਕੋਈ ਮਾੜੀ ਮੋਟੀ ਗਾਂ ਨਹੀਂ ਹੈਗੀ, ਪੂਰੇ ਵੱਡੇ ਕੱਦ ਕਾਠ ਵਾਲੀ ਹੈ ਦੋਸਤੋ। ਦੇਖ ਸਕਦੇ ਆ ਪੂਰੀ ਨਿੱਗਰ ਆ ਤੇ ਥਣਾਂ ਸਾਈਜ਼ ਦੋਸਤੋ ਸੋਹਣਾ ਵਾ, ਫੁੱਲ ਬੋਡੀ weight ਵਾਲੀ ਵੈੜ ਆ ਦੋਸਤੋ, ਚੈੱਕ ਕਰ ਸਕਦੇ ਹੋ। ਤੇ ਬਾਈ ਨੇ ਡਿਮਾਂਡ ਰੱਖੀ ਹੋਈ ਆ ਸਿਰਫ ਚਾਲੀ ਹਜ਼ਾਰ ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਓ, ਠੀਕ ਹੈ ਜੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ।